ਰੁਕ, ਚੱਲ ਪਿੱਛੇ, ਚੱਲ ਪਿੱਛੇ। ਦੱਸ ਪਹਿਲਾਂ ਕਿੱਥੇ ਚੱਲੀ ਆਂ? ਨਾ ਕੋਈ ਲੋੜ ਨਹੀਂ ਤੈਨੂੰ ਤੇਰੀ ਮਾਂ ਦੇ ਕੋਲੇ ਜਾਣ ਦੀ। ਹਰ ਵਾਰੀ ਤੈਨੂੰ ਪੁੱਠੀਆਂ ਪੜਤਾਂ ਪੜ੍ਹਾ ਕੇ ਭੇਜਦੀ ਆ, ਕਿਉਂ ਨਹੀਂ ਤੇਰੇ ਖਾਨੇ 'ਚ ਪੈਂਦੀ ਗੱਲ?
ਕੋਈ ਨਹੀਂ, ਜੋ ਹੁੰਦਾ ਨਾ ਕਰ ਲਓ, ਪਰ ਅੱਜ ਤਾਂ ਮੈਂ ਪੇਕੇ ਜਾ ਕੇ ਹੀ ਰਹਿਣਾ ਹੈ। ਨਾਲੇ ਰਹੀ ਗੱਲ ਦਰਵਾਜ਼ੇ ਬੰਦ ਕਰਨ ਦੀ, ਤੁਹਾਡਾ ਪੁੱਤ ਮੇਰੇ ਨਾਲ ਆ, ਉਦੋਂ ਹੀ ਤਾਂ ਦਰਵਾਜ਼ੇ ਖੋਲੋਗੇ ਨਾ। ਇਦਾਂ ਨਾ ਹੋਵੇ ਮੇਰੇ ਲਈ ਦਰਵਾਜ਼ੇ ਬੰਦ ਕਰਦੇ ਕਰਦੇ ਨਾ ਆਪਣੇ ਲਈ ਦਰਵਾਜ਼ੇ ਬੰਦ ਕਰਵਾ ਕੇ ਬੈਠ ਜਾਓ।
ਦੀਦੀ ਦਾ ਫੋਨ? ਸਭ ਠੀਕ ਤਾਂ ਹੋਊਗਾ? ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਹਾਂ, ਮੈਂ ਤਾਂ ਐਂ ਕਹਿੰਦੀ ਸੀ ਵੀ ਤੂੰ ਨਾ ਮੰਮੀ ਨੂੰ ਇਹਦੇ ਬਾਰੇ ਕੋਈ ਗੱਲ ਨਾ ਕਰੀਂ, ਠੀਕ ਹੈ?
ਨਾ ਨਾ ਭੈਣੇ, ਮੈਂ ਕਿਉਂ ਗੱਲ ਕਰਨੀ ਆ? ਨਾਲੇ ਮੈਂ ਹੁਣ ਨਿਆਣਾ ਥੋੜ੍ਹੀ ਆ, ਮੈਂ ਬਹੁਤ ਸਿਆਣਾ ਹੋ ਗਿਆ। ਮੈਨੂੰ ਸਭ ਪਤਾ ਕਿਹੜੀ ਗੱਲ ਕਰਨੀ ਆ, ਕਿਹੜੀ ਨਹੀਂ ਕਰਨੀ।
ਮੇਰੀ ਗੱਲ ਸੁਣ, ਮੰਮੀ ਨਾ ਇੱਦਾਂ ਦੇ ਨਹੀਂ ਹੈਗੇ। ਉਹ ਪਤਾ ਨਹੀਂ ਅੱਜ ਉਹਨਾਂ ਨੂੰ ਕੀ ਹੋ ਗਿਆ, ਉਹਨਾਂ ਨੇ ਅੱਗੇ ਤਾਂ ਇੱਦਾਂ ਕਦੀ ਕੀਤਾ ਨਹੀਂ। ਮੈਂ ਤਾਂ ਆਪ ਹੈਰਾਨ ਆ ਵੀ ਕਿਉਂ ਕੀਤਾ ਉਹਨਾਂ ਨੇ ਇੱਦਾਂ।
ਕੋਈ ਨਾ ਭੈਣੇ, ਤੂੰ ਪਰਦੇ ਨਾ ਪਾਇਆ ਕਰ। ਮੈਨੂੰ ਸਭ ਪਤਾ ਕੌਣ ਕੀ ਕਰਦਾ, ਕੀ ਨਹੀਂ ਕਰਦਾ। ਤੁਸੀਂ ਮੈਨੂੰ ਇਹ ਦੱਸੋ, ਜੀਜਾ ਜੀ ਨੂੰ ਸਾਰੀ ਗੱਲ ਦਾ ਪਤਾ ਹੈ?
ਉਹ ਨਹੀਂ, ਮੈਂ ਤੈਨੂੰ ਇਹ ਤਾਂ ਕਹੀ ਤਾਂ ਜਾਂਦੀ ਆ ਵੀ ਉਹਨਾਂ ਨੇ ਕਦੀ ਇੱਦਾਂ ਕੀਤਾ ਹੀ ਨਹੀਂ। ਮੈਂ ਆਪ ਕਹੀ ਜਾਂਦੀ ਵੀ ਇਹਨਾਂ ਨੇ ਕਦੀ ਪਤਾ ਨਹੀਂ ਅੱਜ ਕਿਉਂ ਇੱਦਾਂ ਕੀਤਾ ਵਾ।
ਚੱਲ ਕੋਈ ਨਾ, ਜੋ ਵੀ ਕੀਤਾ ਗੱਲ ਤੇਰੇ ਮੇਰੇ ਵਿੱਚ ਹੀ ਰਹੂਗੀ, ਮੈਂ ਕਿਸੇ ਨੂੰ ਨਹੀਂ ਕਰਦਾ। ਬਸ ਤੂੰ ਆਪਣਾ ਧਿਆਨ ਰੱਖਿਆ ਕਰ। ਜੇ ਤੈਨੂੰ ਲੋੜ ਹੁੰਦੀ ਹੈ ਨਾ, ਤੂੰ ਜਦੋਂ ਮਰਜ਼ੀ ਫੋਨ ਕਰ ਦਿਆ ਕਰ, ਮੈਂ ਆ ਜਾਇਆ ਕਰੂੰਗਾ।
ਚੱਲ ਠੀਕ ਆ ਵੀਰੇ, ਆਪਣਾ ਧਿਆਨ ਰੱਖੀਂ।
ਹਾਂ, ਤੁਸੀਂ ਵੀ ਆਪਣਾ ਧਿਆਨ ਰੱਖਿਓ।
ਓਕੇ।
ਵਿਚਾਰੀ ਕੀ ਕੀ ਸਹਿੰਦੀ ਹੈ। ਜੇ ਕਦੇ ਮਾਂ ਨੂੰ ਪਤਾ ਲੱਗ ਗਿਆ ਨਾ, ਤਾਂ ਬਹੁਤ ਬੁਰਾ ਹੋਣਾ। ਹੇ ਰੱਬਾ, ਹੁਣ ਤੂੰ ਹੀ ਹੈ ਜੋ ਮੇਰੀ ਭੈਣ ਦਾ ਧਿਆਨ ਰੱਖ ਸਕਦਾ। ਤੇ ਮੈਨੂੰ ਪਤਾ ਹੈ ਤੇ ਤੇਰੇ ਫੈਸਲੇ ਹਮੇਸ਼ਾ ਸਹੀ ਹੁੰਦੇ ਨੇ।
ਮੰਮੀ, ਤੁਸੀਂ ਵੱਡੇ ਹੋ, ਐਵੇਂ ਸਿਰ ਸੁੱਟ ਕੇ ਬੈਠੇ ਹੋ। ਹੁਣ ਦੱਸੋ ਤਾਂ ਸਹੀ ਅੱਗੇ ਕਰਨਾ ਕੀ ਆ ਹੁਣ?
ਨਾ ਕਰਨਾ ਕੀ ਆ, ਤੈਨੂੰ ਵੀ ਤਾਂ ਪਤਾ ਹੀ ਆ, ਜਦੋਂ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀ, ਉਦੋਂ ਤਾਂ ਇਹ ਕਹਿੰਦੇ ਸੀਗੇ ਕਿ ਕੁੜੀ ਅਸੀਂ ਰੱਖਾਂਗੇ, ਤੇ ਹੁਣ ਇਹ ਸਾਡੇ ਸਿਰ ਕਿਉਂ ਸਿਆਪਾ ਪਾਉਣ ਨੂੰ ਫਿਰਦੇ ਨੇ? ਅਸੀਂ ਕਿਉਂ ਰੱਖੀਏ ਇਹਦੀ ਕੁੜੀ?
ਉਹ ਮੰਮੀ, ਉਦੋਂ ਨਾ ਕੁੜੀ ਦਾ ਪਿਓ ਜਿੰਦਾ ਸੀਗਾ, ਹੁਣ ਉਹ ਇਹ ਦੁਨੀਆ ਛੱਡ ਗਿਆ। ਜਿੰਨੀ ਦੇਰ ਉਹ ਸੀਗਾ, ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਆ। ਹੁਣ ਆਪਾਂ ਛੋਟੀ ਬੱਚੀ ਨੂੰ ਉੱਥੇ ਰੋਲਣ ਲਈ ਥੋੜ੍ਹੀ ਛੱਡ ਦੇਣਾ ਹੈ।
ਮਾਫ਼ ਕਰਨਾ ਵੀਰ ਜੀ, ਅਸੀਂ ਉਸ ਕੁੜੀ ਨੂੰ ਇੱਥੇ ਵੀ ਨਹੀਂ ਲਿਆ ਸਕਦੇ। ਤੁਹਾਨੂੰ ਪਤਾ ਹੀ ਹੈ ਦੀਦੀ ਦਾ ਦੂਜਾ ਵਿਆਹ ਕਿੰਨੀ ਮੁਸ਼ਕਿਲ ਨਾਲ ਹੋਇਆ। ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਹੋਊਗਾ, ਇਹ ਵੀ ਤਾਂ ਸੋਚੋ।
ਪਰ ਮਿੰਨੀ, ਆਪਾਂ ਉਸ ਬੱਚੀ ਨੂੰ ਉੱਥੇ ਵੀ ਤਾਂ ਨਹੀਂ ਨਾ ਛੱਡ ਸਕਦੇ।
ਤੈਨੂੰ ਪਤਾ ਹੀ ਆ, ਉਸ ਬੱਚੀ ਦਾ ਉੱਥੇ ਹੁਣ ਹੈ ਹੀ ਕੌਣ ਆ।
ਦੇਖ ਗੋਲਡੀ, ਮੈਂ ਤਾਂ ਉਸ ਕੁੜੀ ਨੂੰ ਨਾ ਉਰੇ ਲਿਆਉਣ ਦੇ ਬਿਲਕੁਲ ਹੱਕ ਦੇ ਵਿੱਚ ਨਹੀਂ ਹੈਗੀ। ਜੇ ਤੂੰ ਆਪਣੀ ਮਰਜ਼ੀ ਚਲਾਈ ਤੇ ਉਹਨੂੰ ਕੁੜੀ ਨੂੰ ਇੱਥੇ ਲੈ ਕੇ ਆਇਆ ਨਾ, ਤਾਂ ਸਾਰੀ ਜ਼ਿੰਮੇਵਾਰੀ ਤੇਰੀ ਹੋਊਗੀ। ਤੇ ਨਾਲੇ ਉਸ ਕੁੜੀ ਦੇ ਉਰੇ ਆਉਣ ਤੋਂ ਬਾਅਦ ਮੀਨੂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਫਰਕ ਆਇਆ ਨਾ, ਫਿਰ ਤੂੰ ਦੇਖ ਲਈ, ਤੇਰਾ ਤੇ ਮੇਰਾ ਰਿਸ਼ਤਾ ਖਤਮ, ਤੇਰਾ ਤੇ ਮੇਰਾ ਰਿਸ਼ਤਾ ਖਤਮ।
ਕੋਈ ਨਹੀਂ ਮੰਮੀ, ਤੁਸੀਂ ਜਿਵੇਂ ਕਹੋਗੇ ਨਾ ਉਵੇਂ ਕਰ ਲਾਂਗੇ, ਪਰ ਫਿਲਹਾਲ ਦੀ ਘੜੀ ਮੈਂ ਉਸ ਬੱਚੀ ਨੂੰ ਉੱਥੇ ਰੁਲਣ ਲਈ ਨਹੀਂ ਛੱਡ ਸਕਦਾ।
ਦੇਖ, ਮੈਨੂੰ ਤਾਂ ਐਂ ਲੱਗਦਾ ਨਾ ਵੀ ਇਹ ਮੀਨੂ ਦੇ ਨਾ ਪਹਿਲੇ ਸਹੁਰਿਆਂ ਦੀ ਨਾ ਕੋਈ ਚਾਲ ਆ। ਉਦੋਂ ਤਾਂ ਪੰਚਾਇਤ ਦੇ ਵਿੱਚ ਬੜਾ ਕਹਿੰਦੇ ਹੁੰਦੇ ਸੀਗੇ, ਅਸੀਂ ਤਾਂ ਕੁੜੀ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੇ, ਤੇ ਹੁਣ ਉਹਦੇ ਦਾਣੇ ਮੁੱਕ ਗਏ ਉੱਥੇ, ਹੁਣ ਕਹਿੰਦੇ ਲੈ ਜਾਓ ਆਪਦੀ ਨੂੰ।
ਉਹ ਮੰਮੀ, ਦਾਣੇ ਮੁੱਕਿਆ ਕਿ ਨਹੀਂ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਤੁਸੀਂ ਤਿਆਰ ਹੋ ਜਾਓ। ਚੱਲ ਬਬਲੀ, ਤੂੰ ਵੀ ਤਿਆਰ ਹੋ, ਇੱਕ ਵਾਰੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ ਸਰਦਾਰ ਜੀ।
ਨਾ ਤੁਸੀਂ ਜਾਣਾ ਜਾਓ, ਮੈਂ ਨਾ ਜਾਵਾਂ ਉੱਥੇ ਅੱਜ, ਨਾ ਮੈਂ ਜਾਵਾਂ ਕੱਲ। ਤੇ ਨਾਲੇ ਮੇਰੀ ਇੱਕ ਗੱਲ ਸੁਣ ਲੈ ਤੂੰ ਵੀ ਕੰਨ ਖੋਲ ਕੇ, ਜੇ ਉਹ ਕੁੜੀ ਨੂੰ ਇਸ ਘਰ ਦੇ ਵਿੱਚ ਲੈ ਕੇ ਆਇਆ ਨਾ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਨਾ ਜੇ ਉਹ ਕੁੜੀ ਇੱਥੇ ਆ ਗਈ ਨਾ, ਤਾਂ ਘਰ ਦਾ ਖਰਚਾ ਹੋਰ ਵੱਧ ਜਾਣਾ ਤੇ ਉਹਦੀ ਪੜ੍ਹਾਈ ਲਿਖਾਈ ਦਾ ਸਾਰਾ ਖਰਚਾ ਸਾਨੂੰ ਹੀ ਕਰਨਾ ਪੈਣਾ। ਚਾਹੇ ਜੋ ਮਰਜ਼ੀ ਹੋ ਜੇ, ਮੈਂ ਉਸ ਕੁੜੀ ਨੂੰ ਇਸ ਘਰ ਦੇ ਵਿੱਚ ਨਹੀਂ ਆਉਣ ਦੇਣਾ।
ਉਹ ਮੰਮੀ, ਇਹਨਾਂ ਗੱਲਾਂ ਦਾ ਹੁਣ ਕੋਈ ਫਾਇਦਾ ਹੈਗਾ ਆ? ਇੱਕ ਵਾਰ ਤਾਂ ਉੱਥੇ ਜਾ ਕੇ ਹੀ ਪਤਾ ਲੱਗੂਗਾ ਕੀ ਹੋਣਾ ਕੀ ਨਹੀਂ ਕਰਨਾ ਆਪਾਂ ਅੱਗੇ। ਚੱਲ ਬਬਲੀ, ਤਿਆਰ ਹੋ, ਆਪਾਂ ਚੱਲਦੇ ਹਾਂ ਉੱਥੇ, ਦੇਖਦੇ ਹਾਂ ਕੀ ਕਰਨਾ ਹੈ।
ਨਾ ਮੰਮੀ, ਆਹ ਕਿਹੜਾ ਨਵਾਂ ਪੰਗਾ ਪਾਉਣ ਲੱਗੇ ਨੇ ਹੁਣ ਵੀਰ ਜੀ?
ਨਹੀਂ, ਇਹੀ ਤਾਂ ਮੈਨੂੰ ਸਮਝ ਨਹੀਂ ਲੱਗਦਾ ਹੈਗਾ ਵੀ ਆ ਗੋਲਡੀ ਕਰੀ ਕੀ ਜਾਂਦਾ ਵਾ। ਐਵੇਂ ਹੀ ਕਹੀ ਜਾਂਦਾ ਵੀ ਉਹਨੂੰ ਕੁੜੀ ਨੂੰ ਇੱਥੇ ਲਿਆਓ। ਉਹਨੂੰ ਲਿਆ ਕੇ ਉਰੇ ਮੇਰੀ ਧੀ ਦੀ ਜ਼ਿੰਦਗੀ ਵਿੱਚ ਨਵਾਂ ਸਿਆਪਾ ਪਾਉਣਾ ਵਾ ਕੋਈ? ਐਵੇਂ ਕੋਈ ਉਹਦਾ ਰਿਸ਼ਤੇਦਾਰ ਲੈ ਜਾਊਗਾ, ਰੱਖ ਲੈਣਗੇ ਆਪੇ ਹੀ। ਅੱਗੇ ਤਾਂ ਬੜਾ ਕਹਿੰਦੇ ਸੀਗੇ ਅਸੀਂ ਰੱਖਾਂਗੇ, ਅਸੀਂ ਰੱਖਾਂਗੇ, ਹੁਣ ਇਹਨਾਂ ਤੋਂ ਸਾਂਭੀ ਨਹੀਂ ਜਾਂਦੀ ਹੈਗੀ।
ਨਾ ਤੁਹਾਨੂੰ ਕੋਈ ਖੈਰ ਖਬਰ ਹੈਗੀ ਵੀ ਹੈ ਕਿ ਨਹੀਂ? ਘਰ ਕੀ ਹੋਈ ਜਾਂਦਾ ਪਿਆ ਹੈ?
ਓ ਯਾਰ, ਥੋੜਾ ਨਾ ਤੂੰ ਪੇਸ਼ੈਂਸ ਰੱਖ।
ਮੀਨੂ ਦੀਦੀ ਦਾ ਪਹਿਲਾ ਘਰ ਵਾਲਾ ਦੁਨੀਆ 'ਚ ਨਹੀਂ ਰਿਹਾ ਹੁਣ, ਤੇ ਦਾਦੀ ਨੇ ਨਾ ਕੁੜੀ ਨੂੰ ਰੱਖਣ ਤੋਂ ਮਨਾ ਕਰਤਾ ਹੈ। ਹੁਣ ਦੱਸੋ ਕਰਨਾ ਕੀ ਹੈ?
ਨੋ ਐਵੇਂ ਕਿਵੇਂ ਕੁੜੀ ਨੂੰ ਰੱਖਣ ਨੂੰ ਜਵਾਬ ਦੇ ਸਕਦੇ ਆ? ਜਦੋਂ ਪੰਚਾਇਤ ਬੈਠੀ ਸੀ ਨਾ, ਉਦੋਂ ਉਹਨਾਂ ਨੇ ਕਿਹਾ ਸੀ ਕੁੜੀ ਦੀ ਹਰ ਇੱਕ ਜ਼ਿੰਮੇਵਾਰੀ ਉਹਨਾਂ ਦੀ ਹੈ, ਤੇ ਹੁਣ ਉਹ ਕਿਵੇਂ ਪਿੱਛੇ ਪੈਰ ਖਿੱਚ ਸਕਦੇ ਨੇ?
ਨਾ ਮੈਨੂੰ ਨਹੀਂ ਇਹ ਸਭ ਕੁਝ ਪਤਾ, ਮੈਨੂੰ ਬਸ ਇੰਨਾ ਪਤਾ ਹੈ ਤੁਹਾਡੇ ਭਰਾ ਭਾਬੀ ਕੁੜੀ ਨੂੰ ਲੈਣ ਚਲੇ ਗਏ ਨੇ। ਨਾਲੇ ਨਾ ਜਿਹੜਾ ਕੰਮ ਉੱਥੇ ਕਰਦੇ ਪਏ ਹੋ ਨਾ, ਉਹ ਬਾਅਦ ਚੋਂ ਕਰ ਲਿਆ ਜੇ, ਪਹਿਲੇ ਇੱਥੇ ਆ ਕੇ ਆਪਣਾ ਘਰ ਸਾਂਭ ਲਓ।
ਚੱਲ ਕੋਈ ਨਾ, ਮੈਨੂੰ 3-4 ਦਿਨ ਦਾ ਟਾਈਮ ਦੇ, ਜਿੰਨੀ ਜਲਦੀ ਹੋ ਸਕਦਾ ਹੈ ਨਾ ਮੈਂ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਦਾ ਵਾਂ।
ਨਾ ਤੁਸੀਂ ਤਾਂ ਨਾ ਕੋਸ਼ਿਸ਼ ਹੀ ਕਰਿਆ ਜੇ, ਹੋਰ ਤੁਹਾਡੇ ਕੋਲ ਕੁਝ ਨਹੀਂ ਹੋਣਾ।
ਜਦੋਂ ਦੇਖੋ ਨਾ ਇਹਨਾਂ ਦਾ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਹੈ।
ਉਹੀ ਤਾਂ
ਹਾਂ, ਇਹੀ ਘਰ ਆ।
ਚਲੋ ਸਰਦਾਰ ਜੀ, ਕੀ ਹੋਇਆ? ਰੁਕ ਕੇ ਗਏ?
ਬਬਲੀ, ਮੈਂ ਨਾ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਇਸ ਘਰ 'ਚ ਦੁਬਾਰਾ ਐਸੇ ਕੰਮ ਕਰਨ ਨੂੰ ਆਉਣਾ ਪਊਗਾ।
ਪਰ ਚਲ ਜਾਣਾ ਤਾਂ ਪੈਣਾ, ਅੰਦਰ ਜਾ ਕੇ ਦੇਖਦੇ ਇੱਕ ਵਾਰੀ। ਚਲੋ ਤੁਸੀਂ ਮਾੜਾ ਜਿਹਾ ਇੱਧਰੋਂ ਦੇਖਿਓ, ਡਿੱਗ ਨਾ ਪਿਓ।
ਚਲ ਆ ਜਾ, ਦੇਖਦੇ ਆ ਫਿਰ।
ਹੈਗੇ ਵੀ ਘਰੇ ਕੋਈ?
ਠੀਕ ਹੋ ਮਾਸੀ ਜੀ ਤੁਸੀਂ ਹੁਣ?
ਇੱਕ ਮਾਂ ਪੁੱਤ ਕਿਵੇਂ ਠੀਕ ਹੋ ਸਕਦੀ ਹੈ? ਜਿਹਦਾ ਜਵਾਨ ਪੁੱਤ ਤੁਰ ਗਿਆ ਹੋਵੇ, ਉਹ ਮਾਂ ਕਿਵੇਂ ਠੀਕ ਹੋ ਸਕਦੀ ਹੈ?
ਮਾਸੀ ਜੀ, ਇੱਕੋ ਦਮ ਕੀ ਹੋ ਗਿਆ ਜਿਹੜਾ ਆਹ ਭਾਣਾ ਵਾਪਰ ਗਿਆ?
ਪੁੱਤ, ਮੈਂ ਕਦੇ ਸੋਚ ਨਹੀਂ ਸਕਦੀ ਸੀ ਕਿ ਰੱਬ ਮੈਨੂੰ ਆਹ ਦਿਨ ਵੀ ਦਿਖਾਊਗਾ।
ਚਲੋ ਮਾਸੀ ਜੀ, ਰੋ ਕੇ ਤਾਂ ਹੁਣ ਗੁਜ਼ਾਰਾ ਹੋਣਾ ਨਹੀਂ, ਜੋ ਰੱਬ ਦੀ ਰਜ਼ਾ ਉਹ ਤਾਂ ਹੋ ਕੇ ਹੀ ਰਹਿੰਦਾ ਹੈ।
ਫਿਰ ਵੀ ਮਾਸੀ ਜੀ, ਕੁਛ ਤਾਂ ਹੋਇਆ ਹੀ ਹੋਣਾ ਉਹਨਾਂ ਨੂੰ। ਕੀ ਹੋਇਆ?
ਕੁਛ ਨਹੀਂ ਪੁੱਤ, ਬਸ ਸਵੇਰੇ ਕੰਮ ਤੇ ਜਾਣ ਲੱਗਿਆ ਮੈਨੂੰ ਇਹ ਕਹਿ ਗਿਆ, ਮੈਂ ਕੰਮ ਤੇ ਚੱਲਿਆ, ਵਾਪਸ ਨਹੀਂ ਆਇਆ ਮੇਰਾ ਪੁੱਤ। ਬਸ ਪੁੱਤ, ਪਹਿਲਾਂ ਉਹਨੇ ਕਾਹਲੀ ਕਾਹਲੀ ਤਲਾਕ ਲੈ ਲਿਆ। ਹੁਣ ਜਦੋਂ ਬੱਚੀ ਆਪਣੇ ਮਾਂ ਬਾਰੇ ਪੁੱਛਦੀ ਉਹਨੂੰ ਟੈਨਸ਼ਨ ਲੈਂਦਾ, ਹੁਣ ਅੰਦਰੋਂ ਅੰਦਰ ਟੈਨਸ਼ਨ ਲੈ ਲੈ ਕੇ ਬਸ ਹੁਣ ਉਹ ਕੀ ਸੋਚਦਾ, ਹਰ ਦਿਨ ਸੋਚਦਾ ਬੱਚੀ ਨੂੰ ਮਾਂ ਦਾ ਪਿਆਰ ਦੇ ਸਕਦਾ ਕਿ ਨਹੀਂ ਦੇ ਸਕਦਾ। ਇਹ ਟੈਨਸ਼ਨ ਦੂਰ ਲੈ ਗਈ, ਮੈਨੂੰ ਖਾਲੀ ਕਰ ਗਿਆ ਮੇਰਾ ਪੁੱਤ, ਮੈਨੂੰ ਉਜਾੜ ਗਿਆ ਮੇਰਾ ਪੁੱਤ, ਮੈਨੂੰ ਉਜਾੜ ਗਿਆ, ਖਾਲੀ ਕਰ ਗਿਆ ਮੈਨੂੰ ਮੇਰਾ ਪੁੱਤ।
ਕੋਈ ਨਹੀਂ ਮਾਸੀ ਜੀ, ਹੌਸਲਾ ਰੱਖੋ। ਅਸੀਂ ਤੁਹਾਡੇ ਪੁੱਤ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਤੁਹਾਡਾ ਪੂਰਾ ਧਿਆਨ ਰੱਖਾਂਗੇ। ਨਾਲੇ ਮੈਨੂੰ ਦੱਸੋ, ਗੁੜੀਆ ਦਿਖਦੀ ਨਹੀਂ ਪਈ, ਕਿੱਥੇ ਗਈ? ਠੀਕ ਤਾਂ ਹੈਗੀ ਆ ਨਾ ਉਹ?
ਠੀਕ ਤਾਂ ਹੈਗੀ ਆ ਪੁੱਤ, ਪਰ ਉਹ ਹੁਣ ਬਹੁਤ ਸਵਾਲ ਕਰਦੀ ਆ ਮੈਨੂੰ। ਉਹਦੇ ਸਵਾਲਾਂ ਦਾ ਜਵਾਬ ਨਹੀਂ ਹੈਗਾ ਮੇਰੇ ਕੋਲ ਪੁੱਤ।
ਕੋਈ ਨਹੀਂ ਮਾਸੀ ਜੀ, ਜਿੰਨਾ ਸਵਾਲਾਂ ਦਾ ਜਵਾਬ ਨਾ ਨਾ ਹੋਵੇ, ਵਕਤ ਉਹਨਾਂ ਨੂੰ ਆਪਣੇ ਆਪ ਹੀ ਜਵਾਬ ਦੇ ਦਿੰਦਾ ਹੈ। ਤੁਸੀਂ ਦਿਮਾਗ 'ਤੇ ਬੋਝ ਨਾ ਪਾਓ, ਅਸੀਂ ਤੁਹਾਡਾ ਵੀ ਧਿਆਨ ਰੱਖਾਂਗੇ, ਗੁੜੀਆ ਦਾ ਵੀ ਧਿਆਨ ਰੱਖਾਂਗੇ।
ਪੁੱਤ, ਮੈਂ ਤਾਂ ਉਹ ਘੜੀ ਨੂੰ ਪਛਤਾਨੀ ਆ, ਜੋ ਪਿੱਛੇ ਹੋ ਗਿਆ ਨਾ, ਉਹ ਘੜੀ ਨੂੰ ਬਹੁਤ ਪਛਤਾਨੀ ਆ ਮੈਂ। ਜੇ ਉਹ ਸਾਰਾ ਕੁਝ ਨਾ ਹੋਇਆ ਹੁੰਦਾ, ਅੱਜ ਮੇਰਾ ਪੁੱਤ ਮੇਰੇ ਕੋਲ ਹੋਣਾ ਸੀ। ਅੱਜ ਮੇਰਾ ਪੁੱਤ ਮੇਰੇ ਕੋਲ ਹੋਣਾ ਸੀ, ਉਹ ਦੁਨੀਆ ਤੋਂ ਤੁਰ ਗਿਆ।
ਮਾਸੀ ਜੀ, ਤੁਸੀਂ ਹੌਸਲਾ ਰੱਖੋ, ਪਿਛਲੀਆਂ ਗੱਲਾਂ ਨੂੰ ਛੱਡੋ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਤੁਸੀਂ ਇਹ ਦੱਸੋ, ਬੱਚੀ ਦੇ ਬਾਰੇ ਕੀ ਸੋਚਿਆ, ਉਹ ਕੀ ਕਰਨਾ ਉਹਦੇ ਬਾਰੇ, ਤੁਸੀਂ ਕੀ ਉਹਦੇ ਬਾਰੇ? ਹੁਣ ਮੈਂ ਤੁਹਾਨੂੰ, ਮੇਰੇ ਤੋਂ ਗੱਲ ਵੀ ਨਹੀਂ ਹੁੰਦੀ ਵੀ ਤੁਹਾਨੂੰ ਕੀ ਕਹਾਂ ਕੀ ਨਾ ਕਹਾਂ। ਉਹ ਬੱਚੇ ਦੀ ਜ਼ਿੰਮੇਵਾਰੀ ਤੁਸੀਂ ਬਾਰੇ ਕੀ ਸੋਚਿਆ?
ਪੁੱਤ, ਜ਼ਿੰਮੇਵਾਰੀਆਂ ਦੀ ਕੀ ਕਹਿਣਾ, ਮੈਂ ਜ਼ਿੰਮੇਵਾਰੀਆਂ ਕਿਵੇਂ ਚੱਕ ਸਕਦੀ ਹਾਂ? ਮੈਨੂੰ ਤਾਂ ਆਪਣਾ ਨਹੀਂ ਪਤਾ, ਮੈਂ ਅੱਜ ਹੈਗੀ ਆ, ਕੱਲ੍ਹ ਨਹੀਂ ਹੈਗੀ। ਮੈਂ ਤਾਂ ਹੀ ਤਾਂ ਤੁਹਾਨੂੰ ਫੋਨ ਕੀਤਾ। ਇਹ ਬੱਚੀ ਨੂੰ ਤੁਸੀਂ ਆਪ ਲੈ ਜਾਓ, ਇਹਦੀ ਜ਼ਿੰਮੇਵਾਰੀ ਤੁਸੀਂ ਚੱਕ ਲਓ।
ਨਹੀਂ, ਬੱਚੀ ਨੂੰ ਤਾਂ ਅਸੀਂ ਲੈ ਜਾਂਗੇ, ਪਰ ਮੈਂ ਤਾਂ ਆਪਣੇ ਵੱਲੋਂ ਤੁਹਾਨੂੰ ਇੱਕ ਸਲਾਹ ਦਊਂਗਾ, ਤੁਸੀਂ ਬੱਚੀ ਦਾ ਧਿਆਨ ਰੱਖੋ ਅਤੇ ਬੱਚੀ ਤੁਹਾਡਾ ਧਿਆਨ ਰੱਖੂਗੀ, ਕਿਉਂਕਿ ਤੁਹਾਡਾ ਵੀ ਕੋਈ ਹੋਰ ਸਹਾਰਾ ਨਹੀਂ, ਤੁਹਾਡਾ ਇਕੱਲਾ ਇਕੱਲਾ ਪੁੱਤ ਸੀਗਾ, ਤੁਹਾਡਾ ਵੀ ਕੋਈ ਸਹਾਰਾ ਨਹੀਂ ਹੈਗਾ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਵੀ ਬੱਚੀ ਨੂੰ ਤੁਸੀਂ ਆਪਣੇ ਕੋਲ ਰੱਖੋ। ਲਿਜਾਣ ਨੂੰ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਸਾਨੂੰ ਤੁਹਾਡੀ ਫਿਕਰ ਹੈ ਨਾ ਵੀ ਤੁਹਾਨੂੰ ਕੌਣ ਸਾਂਭੂਗਾ ਇਸ ਉਮਰੇ ਤੱਕ, ਕੌਣ ਸਾਂਭੂਗਾ ਤੁਹਾਨੂੰ, ਮੈਨੂੰ ਇਹ ਸਮਝ ਨਹੀਂ ਆ ਰਹੀ ਤੁਹਾਨੂੰ।
ਪੁੱਤ, ਜ਼ਿੰਮੇਵਾਰੀਆਂ ਚੱਕਣ ਵਾਲਾ ਤਾਂ ਤੁਰ ਗਿਆ ਇਸ ਦੁਨੀਆ ਤੋਂ, ਮੈਨੂੰ ਤਾਂ ਆਪਣਾ ਨਹੀਂ ਪਤਾ। ਮੈਂ ਅੱਜ ਦਾ ਦਿਨ ਦੇਖਿਆ, ਕੱਲ੍ਹ ਦਾ ਸੂਰਜ ਚੜ੍ਹਦਾ ਦੇਖਾਂ ਕਿ ਨਾ ਦੇਖਾਂ। ਪੁੱਤ, ਲੈ ਜਾਓ ਤੁਸੀਂ ਇਹਨੂੰ, ਲੈ ਜਾਓ ਪੁੱਤ, ਲੈ ਜਾਓ ਪੁੱਤ ਇਹਨੂੰ ਤੁਸੀਂ ਲੈ ਜਾਓ।
ਮਾਸੀ ਜੀ, ਅਸੀਂ ਉਹਨੂੰ ਲੈ ਜਾਂਗੇ, ਕੋਈ ਸਾਨੂੰ, ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਕੱਲ੍ਹ ਨੂੰ ਤੁਹਾਡਾ ਕੋਈ ਰਿਸ਼ਤੇਦਾਰ ਕੋਈ ਤੁਹਾਨੂੰ ਸਵਾਲ ਜਵਾਬ ਕਰੂਗਾ, ਕੀ ਤੁਸੀਂ ਕਹੋਗੇ? ਜਾਂ ਸਾਨੂੰ ਕੋਈ ਕੱਲ੍ਹ ਨੂੰ ਸਵਾਲ ਜਵਾਬ ਕਰੂਗਾ, ਉਹ ਆਪਣੇ ਮਾਂ ਪਿਓ ਬਾਰੇ ਪੁੱਛੂਗੀ, ਸਾਡੇ ਕੋਲ ਵੀ ਕੋਈ ਜਵਾਬ ਨਹੀਂ ਹੈਗਾ ਉਹਨੂੰ ਦੇਣ ਵਾਸਤੇ, ਅਸੀਂ ਉਹਨੂੰ ਕੀ ਜਵਾਬ ਦੇਵਾਂਗੇ?
ਉਹ ਤਾਂ ਜੰਮਣ ਵਾਲੀ ਨੇ ਨਹੀਂ ਸੋਚਿਆ ਜਦੋਂ ਉਹਨੂੰ ਛੱਡ ਕੇ ਚਲੀ ਗਈ, ਜਦੋਂ ਉਹੀ ਛੱਡ ਕੇ ਚਲੀ ਗਈ, ਮੈਂ ਹੁਣ ਬੱਚੀ ਦਾ ਕਿਵੇਂ ਧਿਆਨ ਰੱਖ ਸਕਦੀ ਹਾਂ ਪੁੱਤ?
ਮਾਸੀ ਜੀ, ਚਲੋ ਜੋ ਹੋਣਾ ਸੀ, ਮੈਂ ਫਿਰ ਉਹੀ ਗੱਲ ਕਹੂੰਗਾ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਬਾਕੀ ਤੁਸੀਂ ਇਹ ਨਾ ਕਹੋ ਵੀ ਅਸੀਂ ਕਤਰਾਉਂਦੇ ਹਾਂ, ਕੋਈ ਨਹੀਂ, ਅਸੀਂ ਉਹਨੂੰ ਲਿਜਾਣ ਨੂੰ ਤਿਆਰ ਹਾਂ, ਅਸੀਂ ਉਹਦੀ ਜ਼ਿੰਮੇਵਾਰੀ ਸਾਂਭਣ ਨੂੰ ਤਿਆਰ ਹਾਂ।
ਪੁੱਤ, ਜੀ ਤਾਂ ਨਹੀਂ ਕਰਦਾ ਆਪਣੇ ਪੁੱਤ ਦੀ ਆਖਰੀ ਨਿਸ਼ਾਨੀ ਨੂੰ ਤੁਹਾਡੇ ਨਾਲ ਭੇਜਣ ਦਾ, ਪਰ ਕੀ ਕਰਾਂ, ਤੁਹਾਨੂੰ ਪਤਾ ਜ਼ਮਾਨਾ ਬਹੁਤ ਭੈੜਾ ਆ। ਮੈਂ ਕੁੜੀ ਨੂੰ ਲੈ ਕੇ ਕਿੱਥੇ ਜਾਊਂਗੀ?
ਚਲੋ ਮਾਸੀ ਜੀ, ਦਿਲ ਹੌਲਾ ਨਾ ਕਰੋ। ਅਸੀਂ ਕੁੜੀ ਦੀ ਜ਼ਿੰਮੇਵਾਰੀ ਚੱਕਦੇ ਹਾਂ, ਅਸੀਂ ਉਹਨੂੰ ਲੈ ਜਾਵਾਂਗੇ। ਕਿੱਥੇ ਹੈ ਬੱਚੀ? ਦਿਖੀ ਨਹੀਂ ਜਦੋਂ ਦੇ ਅਸੀਂ ਆਏ ਹਾਂ।
ਪੁੱਤ, ਬਸ ਆਉਣ ਵਾਲੀ ਹੋਈ ਆ, ਟਿਊਸ਼ਨ ਗਈ ਹੋਈ ਆ ਉਹ ਪੜ੍ਹਨ, ਬਸ ਆਂਦੀ ਹੋਊਗੀ।
ਮਾਸੀ, ਵੈਸੇ ਨਾ ਤੁਸੀਂ ਫਿਕਰ ਨਾ ਕਰੋ, ਅਸੀਂ ਲੈ ਤਾਂ ਜਾਂਦੇ ਹਾਂ ਉਹਨੂੰ।
ਚਲੋ ਮਾਸੀ ਜੀ।
ਜਦੋਂ ਵੀ ਤੁਹਾਡਾ ਦਿਲ ਕਰੂਗਾ ਨਾ, ਤੁਸੀਂ ਫੋਨ ਕਰ ਦਿਓ, ਅਸੀਂ ਉਹਨੂੰ ਮਿਲਾਉਣ ਵਾਸਤੇ ਜ਼ਰੂਰ ਲਿਆਵਾਂਗੇ। ਬਾਕੀ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਊਗੀ ਨਾ, ਤਾਂ ਵੀ ਸਾਨੂੰ ਦੱਸ ਦਿਓ, ਅਸੀਂ ਪਿੱਛੇ ਨਹੀਂ ਹਟਦੇ।
ਮਾਸੀ ਜੀ, ਮੈਂ ਵੀ ਤੁਹਾਡੇ ਪੁੱਤਾਂ ਵਰਗਾ ਹੀ ਹਾਂ। ਜੇ ਤੁਹਾਡਾ ਇੱਕ ਪੁੱਤ ਚਲ ਗਿਆ, ਮੈਂ ਉਹਦੀ ਜਗ੍ਹਾ ਤਾਂ ਨਹੀਂ ਲੈ ਸਕਦਾ, ਪਰ ਮੈਂ ਤੁਹਾਡਾ ਧਿਆਨ ਜ਼ਰੂਰ ਰੱਖ ਸਕਦਾ।
ਨਾ ਜਿਹਦੇ ਕਰਕੇ ਘਰ 'ਚ ਐਡਾ ਕਲੇਸ਼ ਪਿਆ ਹੋਇਆ, ਉਹਨੂੰ ਤਾਂ ਦੱਸਾਂ ਕਿੰਨੇ ਕਰਨੀਆਂ ਭਰਨੀਆਂ ਪੈ ਰਹੀਆਂ ਉਹਦੀਆਂ ਸਾਨੂੰ। ਹਾਂਜੀ, ਕਿਵੇਂ ਹੋ ਜੀ?
ਉਹ ਮੇਰੇ ਤਾਂ ਠੀਕ ਆ ਭਾਬੀ, ਤੂੰ ਸੁਣਾ, ਅੱਜ ਕਿੱਧਰੋਂ ਦਿਨ ਚੜਿਆ ਵੀ ਤੂੰ ਮੈਨੂੰ ਫੋਨ ਕਰ ਲਿਆ?
ਉਹ ਦੀਦੀ, ਅੱਜ ਦਾ ਦਿਨ ਤਾਂ ਤੁਸੀਂ ਪੁੱਛੋ ਹੀ ਨਾ, ਕਿੱਡਾ ਭੈੜਾ ਚੜ੍ਹਿਆ ਸਾਡੇ ਲਈ ਵੀ ਤੇ ਤੁਹਾਡੇ ਲਈ ਵੀ।
ਨਾ ਕੀ ਮਤਲਬ ਤੇਰਾ? ਮੈਂ ਸਮਝੀ ਨਹੀਂ ਕੁਛ।
ਉਹ ਦੀਦੀ, ਤੁਹਾਡੀ ਪਹਿਲੀ ਸੱਸ ਦਾ ਫੋਨ ਆਇਆ ਸੀ, ਤੁਹਾਡਾ ਪਹਿਲਾ ਘਰ ਵਾਲਾ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ ਤੇ ਕੁੜੀ ਨੂੰ ਸਾਡੇ ਵੱਲ ਭੇਜਣ ਦੀ ਗੱਲ ਕਰਦੇ ਪਏ ਨੇ।
ਅੱਛਾ, ਇਹ ਕਿਵੇਂ ਹੋ ਗਿਆ? ਨਾਲੇ ਨਾ ਮੈਂ ਇਸ ਬਾਰੇ ਨਾ ਫੋਨ ਤੇ ਨਹੀਂ ਗੱਲ ਕਰ ਸਕਦੀ ਹੈਗੀ, ਮੈਂ ਘਰੇ ਆਉਣੀ ਆ।
ਹਾਂਜੀ ਦੀਦੀ, ਘਰੇ ਆਓਗੇ ਤਾਂ ਸਾਡੇ ਲਈ ਹੋਰ ਵੀ ਚੰਗੀ ਗੱਲ ਹੈ। ਆ ਜਾਓ ਤੁਸੀਂ, ਘਰੇ ਬਹਿ ਕੇ ਹੀ ਗੱਲ ਕਰਦੇ ਆਂ।
ਅੱਛਾ ਚੱਲ ਆਉਣੀ ਆ ਮੈਂ, ਆਈ।
ਨਾ ਹੁਣ ਵੇਖਦੀ ਆਂ, ਜਦੋਂ ਤੇਰੇ ਸਹੁਰਿਆਂ ਨੂੰ ਪਤਾ ਲੱਗਾ ਵੀ ਤੇਰੇ ਪਹਿਲੇ ਵਿਆਹ 'ਚੋਂ ਕੁੜੀ ਨੂੰ ਸਾਂਭਣ ਵਾਲਾ ਹੁਣ ਦੁਨੀਆ 'ਚ ਹੀ ਨਹੀਂ ਰਿਹਾ, ਤੈਨੂੰ ਤਾਂ ਉਹਨਾਂ ਨੇ ਆਪੇ ਹੀ ਛੱਡ ਦੇਣਾ। ਇਹੀ ਮੌਕਾ ਤਾਂ ਮੈਂ ਭਾਲਦੀ ਸੀ।
ਇੱਦਾਂ ਕਿੱਦਾਂ ਹੋ ਗਿਆ? ਘਰੇ ਏਡੀ ਵੱਡੀ ਗੱਲ ਹੋ ਗਈ ਤੇ ਮੰਮੀ ਨੇ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ। ਉੱਦਾਂ ਤਾਂ ਮੈਨੂੰ ਨਿੱਕੀ ਨਿੱਕੀ ਗੱਲ ਫੋਨ ਕਰਕੇ ਦੱਸਦੇ ਆ। ਜਾ ਕੇ ਹੀ ਦੇਖਣਾ ਪੈਣਾ ਕੀ ਗੱਲ ਆ।
ਨਾ ਕੀ ਗੱਲ ਏ, ਕਿੱਧਰ ਮੂੰਹ ਚੱਕਿਆ? ਚੱਕਦੀਆਂ ਬੈਂਕ ਤੁਰ ਪੈਂਦੀ ਆ, ਕਿਸੇ ਨੂੰ ਦੱਸਣਾ ਪੁੱਛਣਾ ਨਹੀਂ ਹੁੰਦਾ?
ਨਾ ਮੰਮੀ, ਤੁਹਾਡਾ ਹਰ ਗੱਲ ਵਿੱਚ ਟੋਕਣਾ ਜ਼ਰੂਰੀ ਹੁੰਦਾ ਹੈ? ਨਾਲੇ ਤੁਸੀਂ ਆ ਕੀ ਮੇਰੇ ਤੇ ਪਹਿਰੇਦਾਰੀ ਜੀ ਕਰਦੇ ਰਹਿੰਦੇ ਹੋ?
ਨਾ ਜਿਹੜੇ ਘਰ ਦੇ ਵਿੱਚ ਤੇਰੇ ਵਰਗੀਆਂ ਨੋਹਾਂ ਹੋਣ ਨਾ, ਉੱਥੇ ਪਹਿਰੇਦਾਰੀ ਕਰਨੀ ਪੈਂਦੀ ਆ। ਚੱਕਦੀ ਆ ਬੈਗ ਮੋਢੇ ਤੇ ਟੰਗ ਕੇ ਤੁਰ ਪੈਂਦੀ ਆ। ਬੋਲ, ਦੱਸਦੀ ਨਹੀਂ ਕਿੱਥੇ ਚੱਲੀ ਆ?
ਮੇਰੇ ਨਾ ਹਰ ਕੰਮ 'ਚ ਨਾ ਟੰਗ ਨਾ ਅੜਾਇਆ ਕਰੋ। ਨਾਲੇ ਅੱਜ ਮੇਰਾ ਜਾਣਾ ਬਹੁਤ ਜ਼ਰੂਰੀ ਆ, ਮੈਨੂੰ ਜਾ ਲੈਣ ਦਿਓ।
ਰੁਕ, ਚੱਲ ਪਿੱਛੇ, ਚੱਲ ਪਿੱਛੇ, ਦੱਸ ਪਹਿਲਾਂ ਕਿੱਥੇ ਚੱਲੀ ਆ?
ਮੰਮੀ, ਮੇਰਾ ਜਾਣਾ ਨਾ ਬਹੁਤ ਜ਼ਰੂਰੀ ਆ, ਜਾ ਲੈਣ ਦਿਓ ਮੈਨੂੰ, ਰਸਤਾ ਛੱਡੋ।
ਜਾ ਕੇ ਦਿਖਾ, ਮੈਂ ਖੜੀ ਆ ਇੱਥੇ ਮੂਹਰੇ, ਚੱਲ ਹਿੰਮਤ ਆ ਤਾਂ ਉੱਤਰ ਕੇ ਦਿਖਾ ਪੌੜੀ। ਚੱਲ ਇੱਧਰ, ਦੱਸ ਪਹਿਲਾਂ ਕਿੱਥੇ ਚੱਲੀ ਆ?
ਮੰਮੀ, ਅੱਜ ਨਾ ਮੇਰਾ ਬਹਿਸ ਕਰਨ ਦਾ ਮੂਡ ਨਹੀਂ ਹੈਗਾ, ਅੱਜ ਮੇਰਾ ਮਾਂ ਨੂੰ ਮਿਲਣਾ ਬਹੁਤ ਜ਼ਰੂਰੀ ਆ, ਮੈਨੂੰ ਜਾ ਲੈਣ ਦਿਓ।
ਨਾ ਤੂੰ ਮੈਨੂੰ ਦੱਸ ਤਾਂ ਸਹੀ, ਕਿਹੜਾ ਤੇਰੀ ਮਾਂ ਦੇ ਕੋਲੇ ਇਹੋ ਜਿਹਾ ਖਜ਼ਾਨਾ ਦੱਬਿਆ ਜਿਹੜਾ ਤੂੰ ਆਏ ਦਿਨ ਉੱਥੇ ਤੁਰੀ ਰਹਿਣੀ ਆ? ਮੈਨੂੰ ਵੀ ਦੱਸ, ਚੱਲ ਮੈਂ ਵੀ ਚੱਲਦੀ ਆ ਤੇਰੇ ਨਾਲ ਫਿਰ। ਮੈਨੂੰ ਪਤਾ ਹੋਣਾ ਚਾਹੀਦਾ ਤੂੰ ਜਾਣਾ ਕੀ ਕਰਨਾ।
ਮੈਂ ਨਾ ਤੁਹਾਨੂੰ ਪਹਿਲੀ ਤੇ ਆਖਰੀ ਵਾਰੀ ਕਹਿ ਰਹੀ ਆ ਕਿ ਮੇਰਾ ਰਸਤਾ ਛੱਡ ਦਿਓ, ਮੇਰਾ ਅੱਜ ਮਾਂ ਕੋਲ ਜਾਣਾ ਬਹੁਤ ਜ਼ਰੂਰੀ ਆ।
ਨਾ ਕੋਈ ਲੋੜ ਨਹੀਂ ਤੈਨੂੰ ਤੇਰੀ ਮਾਂ ਦੇ ਕੋਲੇ ਜਾਣ ਦੀ, ਹਰ ਵਾਰੀ ਤੈਨੂੰ ਪੁੱਠੀਆਂ ਪੜਤਾ ਪੜਾ ਕੇ ਭੇਜਦੀ ਆ, ਕਿਉਂ ਨਹੀਂ ਤੇਰੇ ਖਾਨੇ 'ਚ ਪੈਂਦੀ ਗੱਲ?
ਨਾ ਮੈਂ ਤੁਹਾਡੀ ਅੱਜ ਤੱਕ ਕਦੇ ਕੋਈ ਮੰਨੀ ਆ ਜਿਹੜੀ ਹੁਣ ਮੰਨੂਗੀ? ਇਸ ਕਰਕੇ ਅੱਜ ਮੈਨੂੰ ਜਾ ਲੈਣ ਦਿਓ, ਬਹੁਤ ਜ਼ਰੂਰੀ ਆ ਮੇਰਾ ਜਾਣਾ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਆ ਤੁਹਾਨੂੰ ਮੈਂ।
ਨਾ ਅੱਜ ਤੂੰ ਜੇ ਤੂੰ ਮੇਰੇ ਤੋਂ ਬਾਹਰੀ ਹੋ ਕੇ ਗਈ ਆ ਨਾ ਆਪਣੇ ਪੇਕੀ, ਆ ਦਰਵਾਜ਼ਾ ਤੇਰੇ ਲਈ ਸਦਾ ਲਈ ਬੰਦ ਹੋ ਜਾਣਾ, ਇਹ ਦੇਖ ਲਈ ਫਿਰ, ਯਾਦ ਰੱਖੀ।
ਕੋਈ ਨਹੀਂ, ਜੋ ਹੁੰਦਾ ਨਾ ਕਰ ਲਓ, ਪਰ ਅੱਜ ਤਾਂ ਮੈਂ ਪੇਕੇ ਜਾ ਕੇ ਹੀ ਰਹਿਣਾ ਹੈ। ਨਾਲੇ ਰਹੀ ਗੱਲ ਦਰਵਾਜ਼ੇ ਬੰਦ ਕਰਨ ਦੀ, ਤੁਹਾਡਾ ਪੁੱਤ ਮੇਰੇ ਨਾਲ ਆ, ਉਦੋਂ ਹੀ ਤਾਂ ਦਰਵਾਜ਼ੇ ਖੋਲੋਗੇ ਨਾ। ਇਦਾਂ ਨਾ ਹੋਵੇ ਮੇਰੇ ਲਈ ਦਰਵਾਜ਼ੇ ਬੰਦ ਕਰਦੇ ਕਰਦੇ ਨਾ ਆਪਣੇ ਲਈ ਦਰਵਾਜ਼ੇ ਬੰਦ ਕਰਵਾ ਕੇ ਬੈਠ ਜਾਓ।
ਹਾਏ ਓ ਰੱਬਾ, ਬੜੀ ਸੋਹਣੀ ਜ਼ਿੰਦਗੀ ਚੱਲਦੀ ਸੀਗੀ। ਨਾ ਤੂੰ ਮੇਰੀ ਨੂੰਹ ਨੂੰ ਚੱਕਦਾ ਤੇ ਨਾ ਮੈਨੂੰ ਇਹਦੇ ਵਰਗੀ ਦਾ ਮੂੰਹ ਦੇਖਣਾ ਪੈਂਦਾ। ਪਤਾ ਨਹੀਂ ਕਿਹੜੇ ਜਨਮ ਦਾ ਬਦਲਾ ਲਿਆ ਵਾ ਜਿਹੜਾ ਇਹਦੇ ਵਰਗੀ ਦਾ ਮੂੰਹ ਮੈਨੂੰ ਦੇਖਣਾ ਪੈ ਗਿਆ। ਸਾਡੀ ਜ਼ਿੰਦਗੀ ਵਿੱਚ ਇਹਦੀ ਮਲਾਮਤ ਇਕੱਠੀ ਕਰਤੀ ਰੱਬਾ ਤੇ।
ਮੰਮੀ ਦਾ ਫੋਨ। ਹੈਲੋ, ਹਾਂਜੀ ਮੰਮੀ।
ਨਾ ਤੂੰ ਇੱਥੇ ਹੀ ਮੰਮੀ ਮੰਮੀ ਕਰੀ ਜਾਂਦਾ ਵਾ, ਤੈਨੂੰ ਆਪਣੀ ਜਨਾਨੀ ਦਾ ਧਿਆਨ ਹੈ ਕਿ ਨਹੀਂ?
ਹੁਣ ਉਹਨੇ ਕੀ ਕਰਤਾ?
ਨਾ ਉਹ ਅੱਜ ਫੇਰ ਆਪਣੇ ਪੇਕੇ ਤੁਰ ਗਈ। ਮੈਨੂੰ ਤੂੰ ਇੱਕ ਗੱਲ ਦੱਸ ਦੇ, ਉਹਦਾ ਹਰ ਚੌਥੇ ਦਿਨ ਆਪਣੇ ਪੇਕੀ ਜਾਣਾ ਜ਼ਰੂਰੀ ਹੈ?
ਮੈਂ ਆ ਕੇ ਕਰਦਾ ਗੱਲ।
ਨਾ ਤੂੰ ਆਹੀ ਕਹੀ ਜਾ, ਕਰਦਾ ਗੱਲ ਕਰਦਾ ਗੱਲ, ਤੇਤੋਂ ਨਹੀਂ ਕੋਈ ਗੱਲ ਹੋਣੀ ਹੈਗੀ। ਜਿੱਦਣ ਦੀ ਉਹ ਪੇਕਿਆਂ ਤੋਂ ਆਈ ਆ ਨਾ, ਤੂੰ ਉਹਦਾ ਚਮਚਾ ਬਣਿਆ ਪਿਆ ਵਾ, ਜਿਵੇਂ ਤੈਨੂੰ ਨਚਾਈ ਜਾਂਦੀ ਉਵੇਂ ਤੂੰ ਨੱਚੀ ਜਾਂਦਾ ਵਾ। ਸ਼ਰਮ ਕਰ ਲੈ ਬੰਟੀ ਕੁਛ।
ਮੰਮੀ, ਤੁਹਾਨੂੰ ਮੈਂ ਕਿਹਾ ਨਾ ਮੈਂ ਥੋੜਾ ਬਿਜ਼ੀ ਹਾਂ, ਮੈਂ ਆ ਕੇ ਕਰਦਾ ਗੱਲ, ਆਉਣਾ ਘਰੇ।
ਨਾ ਘਰੇ ਆ ਕੇ ਕਿਹੜਾ ਤੇਤੋਂ ਕੋਈ ਗੱਲ ਹੁੰਦੀ ਆ? ਜਨਾਨੀ ਆਉਂਦੇ ਦਾ ਤੇਰਾ ਮੋਮੋ ਠਗੜੀਆਂ ਮਾਰ ਕੇ ਬੂਥਾ ਬੰਦ ਕਰ ਦਿੰਦੀ ਆ। ਇਹ ਹੁਣ ਮੈਨੂੰ ਇਹ ਦੇਖਣਾ ਪੈਣਾ, ਮੇਰੇ ਘਰ 'ਚ ਨਹੀਂ ਇਹ ਕੁਛ ਚੱਲਣਾ ਹੈਗਾ। ਬਹੁਤ ਹੋ ਗਈਆਂ ਤੁਹਾਡੀਆਂ ਡਰਾਮੇਬਾਜ਼ੀਆਂ। ਕੋਈ ਨਾ, ਜੋ ਕਰਨਾ ਹੁਣ ਮੈਂ ਹੀ ਕਰੂੰ। ਕਰ ਬੰਦ ਫੋਨ ਤੂੰ ਹੁਣ, ਬਹਿ ਜਾ।
ਕੁੜੀ ਨੂੰ ਫੋਨ ਕਰਦੀ ਆ ਤਾਂ ਉਹ ਕਹਿੰਦੀ ਇਹਨਾਂ ਦੀ ਮੇਰੇ ਨਾਲ ਕੋਈ ਗੱਲ ਨਾ ਕਰੋ। ਮੁੰਡੇ ਨੂੰ ਫੋਨ ਕਰਦੀ ਆ, ਉਹ ਕਹਿੰਦਾ ਮੈਂ ਘਰੇ ਆ ਕੇ ਗੱਲ ਕਰਾਂ। ਇਹ ਮਹਾਰਾਣੀ ਦਿਨੋਂ ਦਿਨ ਸਿਰ ਤੇ ਚੜ੍ਹਦੀ ਜਾਂਦੀ ਆ। ਮੈਂ ਕੀ ਕਰਾਂ? ਮੈਨੂੰ ਵੀ ਕੋਈ ਦੱਸ ਦਿਓ ਮੈਂ ਕੀ ਕਰਾਂ।
ਮੰਮੀ, ਲੇਟੇ ਜੇ? ਹੁਣ ਕੁਝ ਸੋਚਿਆ ਵੀ ਕਰਨਾ ਕੀ ਹੈ?
ਨਾ ਸੋਚਣਾ ਕੀ ਆ, ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਆ ਦੋਨਾਂ ਨੂੰ ਕੀ ਲੋੜ ਪਈ ਸੀਗੀ ਉੱਥੇ ਜਾਣ ਦੀ।
ਆਹੀ ਗੱਲ ਤਾਂ ਮੈਂ ਤੁਹਾਡੇ ਨਾਲ ਕਰਨ ਆਈ ਆ ਮੰਮੀ। ਵੀਰ ਜੀ ਤੇ ਭਾਬੀ ਨੂੰ ਕੀ ਲੋੜ ਪਈ ਸੀ ਐਦਾਂ ਦੇ ਰਿਸ਼ਤਿਆਂ ਨੂੰ ਮੂੰਹ ਲਾਣ ਦੀ, ਜਿਨ੍ਹਾਂ ਨਾਲ ਸਾਡਾ ਹੁਣ ਕੋਈ ਨਾਤਾ ਹੀ ਨਹੀਂ ਹੈਗਾ?
ਨਾ ਮੈਨੂੰ ਤਾਂ ਨਾ ਆ ਮੀਨੂ ਦੀ ਟੈਨਸ਼ਨ ਹੋਈ ਪਈ ਆ। ਜਦੋਂ ਉਹਦੇ ਸਹੁਰਿਆਂ ਨੂੰ ਪਤਾ ਲੱਗਿਆ ਨਾ ਵੀ ਇਹਦੇ ਪਹਿਲਾ ਵਿਆਹ ਤੋਂ ਕੁੜੀ ਵੀ ਆ, ਪਤਾ ਨਹੀਂ ਮੇਰੀ ਧੀ ਨਾਲ ਕੀ ਕਰਨਗੇ ਉਹ, ਉਹਦੇ ਨਾਲ ਰਿਸ਼ਤਾ ਰੱਖਣਗੇ ਵੀ ਕਿ ਨਹੀਂ।
ਨਾ ਮੰਮੀ, ਟੈਨਸ਼ਨ ਵਾਲੀ ਤਾਂ ਗੱਲ ਹੈਗੀ ਹੋਈ ਐ। ਮੈਂ ਮੀਨੂ ਦੀਦੀ ਨੂੰ ਫੋਨ ਕਰਿਆ, ਉਹ ਆਂਦੇ ਹੀ ਹੋਣਗੇ।
ਮੈਨੂੰ ਤਾਂ ਇਹੀ ਆ ਕਿਤੇ ਗੋਲਡੀ ਤੇ ਬਬਲੀ ਨਾ ਸੱਚੀ ਕੁੜੀ ਨੂੰ ਉਰੇ ਨਾ ਲੈ ਆਉਣ।
ਆ ਮੰਮੀ, ਮੈਨੂੰ ਤਾਂ ਆਪ ਇਸ ਗੱਲ ਦੀ ਟੈਨਸ਼ਨ ਹੋਈ ਪਈ ਐ, ਕਿਤੇ ਉਹ ਕੁੜੀ ਘਰੇ ਆ ਕੇ ਮੀਨੂ ਦੀਦੀ ਦੀ ਜ਼ਿੰਦਗੀ 'ਚ ਮੁਸੀਬਤ ਨਾ ਖੜੀ ਕਰ ਦੇਵੇ।
ਕੀ ਕਰੀਏ, ਜਿੰਨਾ ਚਿਰ ਮੈਂ ਮੀਨੂ ਨਾਲ ਗੱਲ ਨਹੀਂ ਨਾ ਕਰਦੀ, ਮੈਨੂੰ ਨਾ ਚੈਨ ਜਿਹਾ ਨਹੀਂ ਆਉਂਦਾ। ਐਂ ਕਰ, ਉਹਨੂੰ ਫੋਨ ਕਰਕੇ ਪੁੱਛ ਕਿੱਥੇ ਕੁ ਪਹੁੰਚ ਗਈ ਉਹ।
ਹਾਂਜੀ ਮੰਮੀ, ਹੁਣੇ ਫੋਨ ਕਰਕੇ ਪੁੱਛਦੀ ਆ।
ਮੇਰਾ ਤਾਂ ਨਾ ਜਦੋਂ ਦੀ ਇਹ ਗੱਲ ਸੁਣੀ ਆ, ਹੱਥ ਪੈਰ ਹੀ ਠੰਡੇ ਹੋਈ ਜਾਂਦੇ ਆ, ਪਤਾ ਨਹੀਂ ਕੀ ਬਣੂਗਾ।
ਆ ਗਿਆ ਮੇਰਾ ਪੁੱਤ?
ਹਾਂਜੀ।
ਕੀ ਪੜ੍ਹਿਆ ਅੱਜ?
ਪੜ੍ਹਾਈ ਛੱਡੋ, ਇਹ ਕੀ ਕਰਨ ਆਏ ਨੇ ਇੱਥੇ?
ਨਾ ਪੁੱਤ, ਏਦਾਂ ਥੋੜੀ ਕਹੀਦਾ, ਤੇਰੇ ਮਾਮਾ ਮਾਮੀ ਆ, ਐ ਥੋੜੀ ਕਹੀਦਾ।
ਇੱਧਰ ਆ ਮੇਰਾ ਬੇਟਾ।
ਮੈਂ ਨਹੀਂ ਆਣਾ, ਤੁਸੀਂ ਮੇਰੇ ਮੰਮਾ ਨੂੰ ਮੇਰੇ ਤੋਂ ਦੂਰ ਲੈ ਗਏ ਸੀ ਨਾ।
ਨਾ ਪੁੱਤ, ਇਹ ਥੋੜੀ ਲੈ ਕੇ ਗਏ ਸੀਗੇ, ਉਹ ਤਾਂ ਤੇਰੀ ਨਾਨੀ ਅੰਮਾ ਲੈ ਗਏ ਸੀ, ਇਹ ਥੋੜੀ ਲੈ ਕੇ, ਇਹ ਤਾਂ ਤੈਨੂੰ ਲੈਣ ਆਏ ਆ।
ਮੈਂ ਨਹੀਂ ਜਾਣਾ ਤੁਹਾਨੂੰ ਛੱਡ ਕੇ ਇਹਨਾਂ ਨਾਲ। ਇਹ ਮੇਰੇ ਮੰਮਾ ਨੂੰ ਮੇਰੇ ਤੋਂ ਦੂਰ ਲੈ ਗਏ ਸੀ, ਮੈਂ ਨਹੀਂ ਜਾਣਾ।
ਕੋਈ ਗੱਲ ਨਹੀਂ ਮਾਸੀ ਜੀ, ਬੱਚੀ ਆ, ਇਹਨੂੰ ਕੀ ਪਤਾ ਲੱਗਦਾ ਰਿਸ਼ਤਿਆਂ ਦਾ। ਪੁੱਤ, ਤੂੰ ਜਾਣਾ ਆਪਣੀ ਮੰਮਾ ਕੋਲ?
ਮੈਂ ਨਹੀਂ ਕਿਤੇ ਜਾਣਾ ਆਪਣੀ ਦਾਦੀ ਨੂੰ ਛੱਡ ਕੇ। ਜਦੋਂ ਮੰਮਾ ਪਾਪਾ ਨੂੰ ਛੱਡ ਗਏ ਸੀਗੇ, ਪਾਪਾ ਪਤਾ ਕਿੰਨਾ ਰੋਂਦੇ ਹੁੰਦੇ ਸੀ।
ਦੇਖ ਲਿਆ ਪੁੱਤ ਹੁਣ ਤੁਸੀਂ, ਹੈਗਾ ਕੋਈ ਜਵਾਬ ਇਹਦੀਆਂ ਗੱਲਾਂ ਦਾ? ਹੁਣ ਇਹ ਮਾਂ ਤੋਂ ਬਿਨਾਂ ਦੇਖੋ ਕਿਵੇਂ ਰਹੀ ਆ, ਆਪਣੀ ਮਾਂ ਤੋਂ ਬਿਨਾਂ ਦੇਖ ਲਓ। ਇਹਦੇ ਪਿਓ ਨੇ ਇਹਨੂੰ ਇਕੱਲੇ ਨੂੰ ਪਾਲਿਆ ਆ ਪੁੱਤ, ਇਹਦੀ ਜ਼ਿੰਦਗੀ 'ਚ ਹੁਣ ਮਾਂ ਦੀ ਕੋਈ ਜਗ੍ਹਾ ਨਹੀਂ ਹੈਗੀ।
ਕੋਈ ਨਹੀਂ ਮਾਸੀ ਜੀ, ਜਿਹੜੀਆਂ ਗਲਤੀਆਂ ਸਾਡੀ ਭੈਣ ਨੇ ਕੀਤੀਆਂ ਨਾ, ਅਸੀਂ ਉਹਨਾਂ ਨੂੰ ਸੁਧਾਰਾਂਗੇ। ਇਹ ਬੱਚੀ ਨਾ ਕੱਲ੍ਹ ਵੀ ਤੁਹਾਡੀ ਸੀ, ਅੱਜ ਵੀ ਤੁਹਾਡੀ ਆ ਅਤੇ ਕੱਲ੍ਹ ਵੀ ਤੁਹਾਡੀ ਰਹੂਗੀ। ਰਹੀ ਇਹਦੇ ਖਰਚੇ ਦੀ ਗੱਲ, ਤੁਸੀਂ ਇਹਨੂੰ ਨਾ ਜਿੰਨਾ ਪੜ੍ਹਾਉਣਾ ਚਾਹੁੰਦੇ ਹੋ ਪੜ੍ਹਾਉਣਾ ਲਿਖਾਓ, ਜੋ ਕੁਛ ਕਰਨਾ ਕਰੋ। ਇਹਦਾ ਜਿੰਨਾ ਵੀ ਖਾਣ ਪੀਣ ਦਾ ਖਰਚਾ ਹੋਊਗਾ ਨਾ, ਉਹ ਸਾਰਾ ਅਸੀਂ ਚੱਕਣ ਨੂੰ ਤਿਆਰ ਹਾਂ। ਪਰ ਤੁਸੀਂ ਹੁਣ ਇਹ ਨਾ ਸੋਚਿਓ ਵੀ ਅਸੀਂ ਇਹਨੂੰ ਲਿਜਾਣਾ ਨਹੀਂ ਚਾਹੁੰਦੇ। ਅਸੀਂ ਇਹਨੂੰ ਲਿਜਾ ਵੀ ਸਕਦੇ ਹਾਂ ਜੇ ਸਾਡੇ ਨਾਲ ਪਿਆਰ ਨਾਲ ਜਾਊਗੀ।
ਮੈਂ ਨਹੀਂ ਤੁਹਾਡੇ ਨਾਲ ਜਾਣਾ। ਉਹੀ ਮੰਮਾ ਉੱਥੇ ਹੋਊਗੀ ਜਿਹੜੀ ਮੈਨੂੰ ਬਚਪਨ 'ਚ ਛੱਡ ਕੇ ਚਲੇ ਗਏ ਸੀ।
ਨਾ ਪੁੱਤ, ਐ ਨਹੀਂ ਬੋਲੀਦਾ, ਮਾਂ ਮਾਂ ਹੀ ਹੁੰਦੀ ਆ।
ਮੈਂ ਨਹੀਂ ਜਾਣਾ, ਮੈਂ ਆਪਣੀ ਦਾਦੀ ਕੋਲ ਹੀ ਰਹਿਣਾ।
ਬਬਲੀ, ਜਾ ਗੁੜੀਆ ਨੂੰ ਜਿਹੜੀ ਇਹਦੇ ਵਾਸਤੇ ਡਰੈਸ ਲਈ ਹੈ ਨਾ, ਜਾ ਇਹਨੂੰ ਦਿਖਾ ਦੇ ਜਾ ਕੇ।
ਆ ਜਾ ਪੁੱਤ, ਤੇਰੇ ਵਾਸਤੇ ਮੈਂ ਬੜੀ ਸੋਹਣੀ ਡਰੈਸ ਲੈ ਕੇ ਆਈ ਆ, ਆ ਜਾ ਦਿਖਾਵਾਂ ਤੈਨੂੰ।
ਨਹੀਂ, ਮੈਨੂੰ ਨਹੀਂ ਕੁਛ ਚਾਹੀਦਾ। ਜਦੋਂ ਮੇਰੇ ਪਾਪਾ ਦੀ ਡੈਥ ਹੋ ਗਈ ਸੀ ਨਾ, ਉਦੋਂ ਦਾਦੀ ਮੰਮਾ ਨੂੰ ਸਾਰੇ ਕਹਿੰਦੇ ਸੀ ਕਿ ਇਹਨੂੰ ਆਪਣੀ ਨਾਨੀ ਘਰੇ ਭੇਜ ਦੇ। ਮੈਨੂੰ ਪਤਾ ਹੁਣ ਤੁਸੀਂ ਵੀ ਮੈਨੂੰ ਇੱਥੋਂ ਲੈਣ ਹੀ ਆਏ ਹੋ।
ਨਾ ਪੁੱਤ, ਏਦਾਂ ਥੋੜੀ ਕਹੀਦਾ ਹੁੰਦਾ ਆ, ਵੱਡਿਆਂ ਦੀ ਗੱਲ ਮੰਨੀਦੀ ਹੁੰਦੀ ਆ। ਜਾ ਉਹਨਾਂ ਦੇ ਨਾਲ, ਦੇਖ ਲੈ ਕੀ ਲੈ ਕੇ ਆਏ ਆ ਤੇਰੇ ਵਾਸਤੇ।
ਆ ਜਾ ਮੇਰਾ ਪੁੱਤ, ਉਰੇ ਆ।
ਦੇਖ ਲਓ ਮਾਸੀ ਜੀ, ਬੱਚੇ ਦਾ ਸੁਭਾਅ ਕਿੱਦਾਂ ਚਿੜਚਿੜਾ ਜਿਹਾ ਹੋਇਆ ਪਿਆ ਵਾ।
ਪੁੱਤ ਦੇਖੋ, ਚਿੜਚਿੜੀ ਕਿਉਂ ਨਾ ਹੋਵੇ, ਉਹ ਚਿੜਚਿੜੀ ਤਾਂ ਆਪੇ ਹੋਊਗੀ। ਪਹਿਲਾਂ ਉਹਨੂੰ ਉਹਦੀ ਮਾਂ ਛੱਡ ਕੇ ਚਲੀ ਗਈ, ਹੁਣ ਉਹਦਾ ਪਿਓ ਦੁਨੀਆ ਤੋਂ ਚਲਾ ਗਿਆ, ਉਹ ਕੀ ਕਰੇ ਦੱਸ?
ਮਾਸੀ ਜੀ, ਮੈਂ ਤੁਹਾਡੀ ਹਾਲਤ ਨਾ ਸਮਝ ਸਕਦਾ ਹਾਂ, ਪਰ ਹੁਣ ਤੁਸੀਂ ਉਹ ਦੱਸੋ, ਜੇ ਬੱਚੀ ਤੁਹਾਡੇ ਨਾਲ ਰਹਿਣਾ ਚਾਹੁੰਦੀ ਆ, ਅਸੀਂ ਉਹਨੂੰ ਜ਼ਬਰਦਸਤੀ ਆਪਣੇ ਨਾਲ ਕਿੱਦਾਂ ਲਿਜਾ ਸਕਦੇ ਹਾਂ? ਧੱਕਾ ਤਾਂ ਉਹਦੇ ਨਾਲ ਅਸੀਂ ਕਰ ਵੀ ਨਹੀਂ ਸਕਦੇ। ਅੱਗੇ ਜਦੋਂ ਉਹਦੀ ਮਾਂ ਉਹਨੂੰ ਛੱਡ ਕੇ ਗਈ ਸੀ, ਉਹ ਛੋਟੀ ਸੀ, ਹੁਣ ਤਾਂ ਸਿਆਣੀ ਆ, ਸਾਰੀਆਂ ਗੱਲਾਂ ਸਮਝਦੀ ਆ।
ਪੁੱਤ, ਕਿਉਂ ਨਹੀਂ ਜਾਣਾ ਤੂੰ ਸਾਡੇ ਨਾਲ? ਕੀ ਗੱਲ ਹੋਈ ਆ? ਹੈਂ?
ਮੈਨੂੰ ਪਤਾ ਹੈ ਤੁਸੀਂ ਮੈਨੂੰ ਇੱਥੋਂ ਲੈ ਜਾ ਕੇ ਮੇਰੇ ਮੰਮਾ ਕੋਲ ਛੱਡ ਦੋਗੇ। ਮੇਰੀ ਮੰਮਾ ਪਤਾ ਕਿੰਨੇ ਗੰਦੇ ਨੇ, ਮੇਰੀ ਦਾਦੀ ਨੂੰ ਤੇ ਮੇਰੇ ਪਾਪਾ ਨੂੰ ਰਵਾਉਂਦੇ ਸੀ।
ਨਹੀਂ ਪੁੱਤ, ਇੱਦਾਂ ਨਹੀਂ ਕਹੀਦਾ ਹੁੰਦਾ। ਕੋਈ ਵਕਤ ਹੀ ਐਸਾ ਹੁੰਦਾ ਵਾ ਕਿ ਕੁਛ ਫੈਸਲੇ ਇਹੋ ਜਿਹੇ ਲੈਣੇ ਪੈ ਜਾਂਦੇ ਉਹਨਾਂ ਨੂੰ ਜਿਨ੍ਹਾਂ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ। ਪਰ ਹੁਣ ਤਾਂ ਤੈਨੂੰ ਜਾਣਾ ਪੈਣਾ ਸਾਡੇ ਨਾਲ, ਤੇਰੀ ਦਾਦੀ ਨੇ ਹੀ ਬੁਲਾਇਆ ਪੁੱਤ। ਹੈਂ?
ਨਹੀਂ, ਮੈਂ ਆਪਣੀ ਦਾਦੀ ਮੰਮਾ ਨੂੰ ਛੱਡ ਕੇ ਕਿਤੇ ਨਹੀਂ ਜਾਣਾ।
ਪੁੱਤ, ਮੇਰੀ ਗੱਲ ਮੰਨ, ਤੈਨੂੰ ਮੈਂ ਆਪਣੇ ਕੋਲ ਰੱਖੂੰਗੀ। ਤੂੰ ਮੰਮਾ ਨੂੰ ਕੋਲ ਨਹੀਂ ਨਾ ਜਾਣਾ, ਤੈਨੂੰ ਮੈਂ ਆਪਣੇ ਕੋਲ ਰੱਖੂੰਗੀ, ਫਿਰ ਤਾਂ ਰਹੇਂਗੀ ਨਾ। ਮੈਂ ਤੈਨੂੰ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਦਊਂਗੀ, ਇੰਨੀਆਂ ਡਰੈਸ ਲੈ ਕੇ ਦਊਂਗੀ। ਹੈਂ?
ਕਿਹਾ ਨਾ ਮੈਂ ਨਹੀਂ ਜਾਣਾ ਆਪਣੀ ਦਾਦੀ ਮੰਮਾ ਨੂੰ ਛੱਡ ਕੇ।
ਆ ਲੈ ਪੁੱਤ।
ਨਹੀਂ ਦਾਦੀ ਮੰਮਾ, ਮੈਂ ਨਹੀਂ ਜਾਣਾ।
ਨਾ ਪੁੱਤ।
ਨਹੀਂ, ਮੈਂ ਨਹੀਂ ਤੁਹਾਨੂੰ ਛੱਡ ਕੇ ਜਾਣਾ।
ਆ ਲੈ ਜਾ।
ਨਹੀਂ, ਮੈਂ ਨਹੀਂ ਜਾਣਾ।
ਜਾ ਪੁੱਤ, ਇੱਦਾਂ ਨਹੀਂ ਕਰੀਦਾ।
ਨਹੀਂ, ਮੈਂ ਨਹੀਂ ਜਾਣਾ।
ਪੁੱਤ, ਮਾਮਾ ਜੀ ਉਡੀਕਦੇ ਪਏ ਤੇਰੇ ਬਾਹਰ। ਚੱਲੀਏ। ਅੱਛਾ ਆਂਟੀ ਜੀ, ਕੋਈ ਗੱਲ ਨਹੀਂ, ਜਦੋਂ ਤੁਹਾਨੂੰ ਲੋੜ ਹੋਈ, ਜਦੋਂ ਮਿਲਣਾ ਹੋਇਆ, ਇੱਕ ਫੋਨ ਕਰ ਦਿਓ, ਅਸੀਂ ਆ ਜਾਣਾ। ਪੁੱਤ। ਚੱਲ ਪੁੱਤ, ਠੀਕ ਹੈ।
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ, ਇਹ ਵੀ ਸਾਰਾ ਜੱਗ ਜਾਣਦਾ। ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ, ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ। ਅੱਜ ਕੱਲੇ ਰਹਿ ਗਏ ਆਂ ਓਏ, ਅੱਜ ਕੱਲੇ ਰਹਿ ਗਏ ਆਂ, ਮੇਰੇ ਨਾਲ ਮੇਰਾ ਰੱਬ ਰੁੱਸਿਆ। ਹੜ੍ਹ ਹੰਝੂਆਂ ਦੇ ਵਹਿ ਗਏ ਆ ਓਏ, ਹੜ੍ਹ ਹੰਝੂਆਂ ਦੇ ਵਹਿ ਗਏ ਆ।